ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਕਿ ਕਣਕ ਨੂੰ ਕੋਰ ਭਿਉਣ ਤੋਂ ਪਹਿਲਾਂ ਜਿਹੜੀ ਸਪਰੇਅ ਕਰਨੀ ਆ, ਕਿਉਂਕਿ ਕਿਸਾਨ ਵੀਰ ਪੁੱਛ ਰਹੇ ਸੀਗੇ ਕਿ ਪਾਣੀ ਲਾਉਣ ਤੋਂ ਪਹਿਲਾਂ ਫਾਇਦਾ ਹੈ ਕਿ ਪਾਣੀ ਲਾਉਣ ਤੋਂ ਬਾਅਦ ਜ਼ਿਆਦਾ ਫਾਇਦਾ। ਤਾਂ ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ ਕਿ ਨੁਕਸਾਨ ਆਪਣਾ ਕਿੱਥੇ ਜਾ ਕੇ ਹੁੰਦਾ। ਪਿਛਲੇ ਸਾਲਾਂ 'ਚ ਵੀ ਪੰਜ ਸੱਤ ਮਣ ਦਾ ਬੜੇ ਆਰਾਮ ਨਾਲ ਫਰਕ ਪੈ ਜਾਂਦਾ, ਆਪਾਂ ਕਹਿ ਦਿੰਦੇ ਪੰਜਾਹ ਪਚਵੰਜਾ ਮਣ ਸਾਡੀ ਕਣਕ ਹੋ ਗਈ, ਬਹੁਤ ਵਧੀਆ, ਪਰ ਨਹੀਂ, ਸੱਤ ਮਣ ਅੱਠ ਮਣ ਦਾ ਫਰਕ ਪੈਂਦਾ। ਜੇ ਕੋਈ ਨਵੇਂ ਕਿਸਾਨ ਵੀ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ। ਨਵੀਂ ਨਵੀਂ ਅਪਡੇਟ ਤੁਹਾਨੂੰ ਨਾਲ ਦੀ ਨਾਲ ਮਿਲਦੀ ਰਹੂਗੀ ਜਿਵੇਂ ਜਿਵੇਂ ਤੁਹਾਡੇ ਸਵਾਲ ਆਉਂਦੇ ਆ। ਮੈਂ ਗੱਲ ਕਰ ਰਿਹਾ ਮੈਗਨੀਜ਼ ਤੱਤ ਦੀ। ਸੂਖਮ ਤੱਤ ਆ, ਛੋਟਾ ਤੱਤ ਆ, ਥੋੜ੍ਹੀ ਮਾਤਰਾ ਚਾਹੀਦਾ, ਪਰ ਕਣਕ ਝੋਨਾ ਫਸਲੀ ਚੱਕਰ ਦੇ ਵਿੱਚ ਜ਼ਿਆਦਾਤਰ ਖੇਤਾਂ 'ਚ ਮੈਂਗਨੀਜ਼ ਦੀ ਘਾਟ ਆਉਂਦੀ ਹੈ ਅਤੇ ਇਹਦਾ ਮੁੱਖ ਰੋਲ ਆ ਜਿਹੜਾ ਉਹ ਫੋਟੋ ਸਿਸਟਮ ਟੂ ਦੇ ਵਿੱਚ ਫੋਟੋਲਾਈਸਿਸ ਆਫ ਵਾਟਰ, ਮਤਲਬ ਪਾਣੀ ਦੇ ਅਣੂਆਂ ਨੂੰ ਆਕਸੀਜਨ ਦੀ ਮੌਜੂਦਗੀ 'ਚ ਤੋੜਨਾ, ਬੂਟੇ ਨੂੰ ਐਨਰਜੀ ਸਪਲਾਈ ਕਰਨੀ। ਫੋਟੋ ਸਿਸਟਮ ਟੂ ਆ ਜਿਹੜਾ ਮੈਂਗਨੀਜ਼ ਦੀ ਘਾਟ ਤੋਂ ਬਿਨਾਂ ਪ੍ਰੋਪਰ ਕੰਮ ਨਹੀਂ ਕਰਦਾ, ਜਿਹਦੇ ਨਾਲ ਭੋਜਨ ਬਣਾਉਣ ਦੀ ਪ੍ਰਕਿਰਿਆ ਜਿਹੜੀ ਫੋਟੋਸਿੰਥੈਸਿਸ ਆ, ਪ੍ਰਕਾਸ਼ ਸੰਸਲੇਸ਼ਣ, ਉਹ ਪ੍ਰਭਾਵਿਤ ਹੁੰਦੀ ਹੈ ਅਤੇ ਜਿਹੜੀਆਂ ਸ਼ੂਗਰ, ਮਤਲਬ ਜਿਹੜੀਆਂ ਆਪਾਂ ਕਹਿ ਦਈਏ ਕਿ ਖੰਡ ਦੀ ਮਾਤਰਾ ਜਿਹੜੀ ਡਿਵੈਲਪ ਹੋਣੀ ਹੁੰਦੀ ਆ, ਜਿਹੜੀਆਂ ਸ਼ੂਗਰਸ ਵੱਖ ਵੱਖ ਬੂਟੇ ਦੇ ਵੱਖ ਵੱਖ ਭਾਗਾਂ ਦੇ ਵਿੱਚ ਜਾਣੀਆਂ ਹੁੰਦੀਆਂ ਨੇ, ਉਹ ਪੂਰੀਆਂ ਮਿਲਦੀਆਂ ਨਹੀਂ, ਐਨਰਜੀ ਪੂਰੀ ਨਹੀਂ ਮਿਲਦੀ। ਅਤੇ ਜਦੋਂ ਫੋਟੋਸਿੰਥੈਸਿਸ ਹੀ ਪ੍ਰੋਪਰ ਨਹੀਂ ਹੋਊ, ਭੋਜਨ ਪਦਾਰਥ ਪੂਰੇ ਨਹੀਂ ਬਣਨਗੇ, ਬੂਟੇ ਨੂੰ ਪੂਰੀ ਤਾਕਤ ਨਹੀਂ ਮਿਲੂਗੀ, ਪੂਰੀ ਖੁਰਾਕ ਨਹੀਂ ਮਿਲੂਗੀ, ਪੂਰਾ ਖਾਣਾ ਨਹੀਂ ਮਿਲੂਗਾ, ਤਾਂ ਡਰਾਈ ਮੈਟਰ ਅਕਮੂਲੇਸ਼ਨ, ਮਤਲਬ ਜਿਹੜੇ ਭੋਜਨ ਪਦਾਰਥ ਜਮ੍ਹਾਂ ਹੋਣੇ ਆ ਅਤੇ ਜਦੋਂ ਦਾਣਾ ਬਣਨਾ ਉੱਧਰ ਨੂੰ ਮੂਵ ਕਰਨੇ ਹੁੰਦੇ, ਦਾਣੇ ਦਾ ਵਜਨ ਜਿਨ੍ਹਾਂ ਨੇ ਬਣਾਉਣਾ ਹੁੰਦਾ, ਅਤੇ ਪਲੱਸ ਝਾੜ 'ਤੇ ਤਾਂ ਫਿਰ ਅਸਰ ਪੈਣਾ ਹੀ ਪੈਣਾ। ਸਟਰੈਸ ਦੇ ਵਿੱਚ ਬੂਟਾ ਆ ਜਾਂਦਾ ਜਦੋਂ ਪਹਿਲਾ ਪਾਣੀ ਲੱਗਦਾ, ਮੈਂਗਨੀਜ਼ ਦੀ ਘਾਟ ਹੈ ਜਿਹੜੇ ਖੇਤਾਂ 'ਚ ਮਗਰੋਂ ਆ ਕੇ ਦੌਗੀਆਂ ਬਣਦੀਆਂ, ਬੂਟੇ ਸੁੱਕਦੇ ਆ, ਪੱਤੇ ਸੁੱਕਣ ਲੱਗਦੇ। ਪਹਿਲਾਂ ਤਾਂ ਆਮ ਤੌਰ 'ਤੇ ਜਿਹੜਾ ਹੈਗਾ ਤੁਹਾਨੂੰ ਮੈਂ ਦੱਸਿਆ ਕਿ ਝੋਨਾ ਕਣਕ ਫਸਲੀ ਚੱਕਰ 'ਚ ਆਉਂਦੀਆਂ, ਬੂਟੇ ਦੇ ਵਿਚਕਾਰਲੇ ਪੱਤਿਆਂ 'ਤੇ ਇਹਦੀਆਂ ਸਭ ਤੋਂ ਪਹਿਲਾਂ ਨਿਸ਼ਾਨੀਆਂ ਆਉਂਦੀਆਂ। ਨਾੜੀਆਂ ਦੇ ਦਰਮਿਆਨ ਹਲਕੇ ਪੀਲੇ ਸਲੇਟੀ ਰੰਗ ਤੋਂ ਗੁਲਾਬੀ ਭੂਰੇ ਰੰਗ ਦੇ ਧੱਬੇ ਬਣਦੇ ਆ, ਹੌਲੀ ਹੌਲੀ ਜਿਹੜੀਆਂ ਲਾਈਨਾਂ ਬਣ ਜਾਂਦੀਆਂ ਨੇ ਅਤੇ ਪੱਤੇ ਆ ਜਿਹੜੇ ਉਹ ਲੰਮੀਆਂ ਲੰਮੀਆਂ ਧਾਰੀਆਂ 'ਚ ਜਿਹੜੇ ਹੈਗੇ ਆਪਾਂ ਨੂੰ ਐਂ ਲੱਗਦਾ ਜਿਵੇਂ ਮੱਚਦੇ ਹੁੰਦੇ ਆ, ਅਤੇ ਬੂਟਾ ਜਿਹੜਾ ਹੈਗਾ ਹੌਲੀ ਹੌਲੀ ਜ਼ਿਆਦਾ ਸੁੱਕਣ ਲੱਗ ਪੈਂਦਾ। ਅਤੇ ਆਮ ਤੌਰ 'ਤੇ ਤੁਸੀਂ ਦੇਖਿਆ ਹੋਊਗਾ, ਆਮ ਤੌਰ 'ਤੇ ਕਿਸਾਨ ਵੀਰ ਕੀ ਕਰਦੇ, ਕਈ ਥਾਵਾਂ 'ਤੇ ਨਾ ਨਿਸ਼ਾਨੀਆਂ ਨਜ਼ਰ ਨਜ਼ਰ ਆਉਂਦੀਆਂ, ਆਪਾਂ ਕਹਿ ਦਿੰਦੇ ਕਿ ਸਾਡੇ ਮੈਂਗਨੀਜ਼ ਦੀ ਘਾਟ ਨਹੀਂ ਆਉਂਦੀ, ਸਾਡੇ ਕਣਕ ਠੀਕ ਚੱਲਦੀ ਹੈ। ਨਸਾਰੇ ਵੇਲੇ ਵੀ ਨਿਸ਼ਾਨੀਆਂ ਘਾਟ ਦੀਆਂ ਨਜ਼ਰ ਆਉਂਦੀਆਂ ਨੇ ਅਤੇ ਸਿੱਧਾ ਸਿੱਧਾ ਝਾੜ 'ਤੇ ਫਰਕ ਪੈਂਦਾ, ਕਿਉਂਕਿ ਮੈਂਗਨੀਜ਼ ਦੀ ਘਾਟ ਆ ਜਿਹੜੀ ਇਹ ਸੂਖਮ ਤੱਤ ਆ ਜਿਹੜਾ, ਜੇ ਇਹਦੀ ਘਾਟ ਦੀਆਂ ਕਈ ਵਾਰ ਨਿਸ਼ਾਨੀਆਂ ਨਜ਼ਰ ਨਾ ਆਉਣ ਪਰ ਖੇਤ 'ਚ ਘਾਟ ਹੋਵੇ, ਫਸਲ ਨੂੰ ਪ੍ਰੋਪਰ ਜਿਹੜੀ ਆਪਾਂ ਨਿਊਟ੍ਰੀਸ਼ਨ ਨਾ ਦੇਈਏ, ਕਿਉਂਕਿ ਆਮ ਤੌਰ 'ਤੇ ਆਪਾਂ ਫਾਸਫੋਰਸ ਵੱਲ ਜਾਂ ਨਾਈਟ੍ਰੋਜਨ ਵੱਲ ਵੱਧ ਧਿਆਨ ਦਿੰਦੇ ਹਾਂ, ਤਾਂ ਲੁਕਵੀਂ ਘਾਟ ਵੀ ਫਸਲ ਦਾ ਨੁਕਸਾਨ ਕਰਦੀ ਹੈ, ਝਾੜ 'ਤੇ ਅਸਰ ਪੈਂਦਾ ਹੀ ਪੈਂਦਾ। ਅਤੇ ਫਿਰ ਆਪਾਂ ਕੀ ਕਰਦੇ ਹਾਂ, ਫਰਜ਼ ਕਰ ਲਓ ਪਾਣੀ ਲਾਇਆ, ਦੌਗੀਆਂ ਮੱਚਣ ਲੱਗ ਪਈਆਂ, ਉਦੋਂ ਬਾਅਦ ਆਪਾਂ ਨੂੰ ਪਤਾ ਲੱਗਿਆ ਕਿ ਮੈਂਗਨੀਜ਼ ਦੀ ਘਾਟ ਆ ਗਈ, ਫਿਰ ਆਪਾਂ ਉੱਤੇ ਸਪਰੇਅ ਕਰਨ ਲੱਗ ਪੈਂਦੇ ਹਾਂ, ਜਦ ਕਿ ਫਿਰ ਰਿਕਵਰ ਕਰਨ ਦੇ ਵਿੱਚ ਫਸਲ ਨੂੰ ਵੱਧ ਟਾਈਮ ਲੱਗ ਜਾਂਦਾ। ਆਪਾਂ ਨੂੰ ਜਦੋਂ ਪਤਾ ਲੱਗ ਗਿਆ ਕਿ ਇਹ ਬਿਮਾਰੀ ਹੈਗੀ ਹੈ, ਖੇਤਾਂ ਦੇ ਵਿੱਚ ਇਹ ਘਾਟ ਹੈਗੀ ਹੈ, ਤਾਂ ਆਪਾਂ ਨੂੰ ਦਵਾਈ ਪਹਿਲਾਂ ਕਰਨੀ ਚਾਹੀਦੀ। ਜਦੋਂ ਬੰਦਾ ਜ਼ਿਆਦਾ ਬਿਮਾਰ ਹੋ ਗਿਆ ਤਾਂ ਫਿਰ ਆਪਾਂ ਨੂੰ ਜਿਹੜਾ ਹੈਗਾ ਉਹ ਸਿਹਤ ਵੀ ਡਾਊਨ ਜਾਂਦੀ ਹੈ ਅਤੇ ਖਰਚਾ ਵੀ ਵੱਧ ਹੁੰਦਾ। ਅਤੇ ਇਸ ਕਰਕੇ ਮੈਂਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਫਾਰਮੂਲੇਸ਼ਨ 'ਚ ਆਉਂਦੀ ਆ। ਆਮ ਤੌਰ 'ਤੇ ਕਈ ਕਿਸਾਨ ਵੀਰ ਮੈਗਨੀਸ਼ੀਅਮ ਕਰੀ ਜਾਂਦੇ ਆ ਮੈਂਗਨੀਜ਼ ਦੇ ਭੁਲੇਖੇ। ਮੈਂਗਨੀਜ਼ ਸਲਫੇਟ ਕਰਨੀ ਆ, ਅੱਧਾ ਪਰਸੈਂਟ ਸੋਲਿਊਸ਼ਨ ਹੁੰਦਾ, ਮਤਲਬ ਇੱਕ ਕਿਲੋ ਮੈਂਗਨੀਜ਼ ਸਲਫੇਟ ਤੀਹ ਪੁਆਇੰਟ ਪੰਜ ਪਰਸੈਂਟ ਵਾਲੀ ਦੋ ਸੌ ਲੀਟਰ ਪਾਣੀ 'ਚ ਆਪਾਂ ਸਪਰੇਅ ਕਰਨੀ ਆ। ਪਾਣੀ ਲਾਉਣ ਤੋਂ ਦੋ ਤੋਂ ਚਾਰ ਦਿਨ ਪਹਿਲਾਂ ਕਰਨੀ ਆ। ਨਾਲ ਕਿੱਲੋ ਡੇਢ ਕਿੱਲੋ ਯੂਰੀਆ ਪਾ ਸਕਦੇ ਹਾਂ, ਦੋ ਕਿੱਲੋ, ਰਿਜ਼ਲਟ ਬਹੁਤ ਸੋਹਣਾ ਮਿਲਦਾ। ਯੂਰੀਆ ਨਾਲ ਮੈਂ ਪਿਛਲੇ ਸਾਲਾਂ 'ਚ ਕਰਵਾਉਣਾ, ਕਿਉਂਕਿ ਇਹਦੇ ਨਾਲ ਜਿਹੜਾ ਹੈਗਾ ਫਸਲ ਦੇ ਵਿੱਚ ਨਾ ਅਬਜ਼ੋਰਪਸ਼ਨ ਵਧੀਆ ਹੁੰਦਾ ਅਤੇ ਰਿਜ਼ਲਟ ਜਿਹੜਾ ਹੈਗਾ ਉਹਦੀ ਐਫੀਸ਼ੀਐਂਸੀ ਜਿਹੜੀ ਹੈਗੀ ਹੈ ਸਪਰੇਅ ਦੀ ਵੱਧ ਜਾਂਦੀ ਹੈ। ਅਤੇ ਪਾਣੀ ਲਾਉਣ ਤੋਂ ਬਾਅਦ ਜਦੋਂ ਆਪਾਂ ਸਪਰੇਅ ਕਰਨੀ ਆ, ਕਿਉਂਕਿ ਦੋ ਤੋਂ ਤਿੰਨ ਸਪਰੇਆਂ ਕਰੋਗੇ ਤੱਤਾਂ ਵਾਲੀਆਂ, ਜਿਵੇਂ ਮੈਂ ਤੁਹਾਨੂੰ ਪਹਿਲਾਂ ਝੋਨੇ 'ਚ ਦੱਸਦਾ ਹੁੰਦਾ, ਇਹਦੇ ਵਿੱਚ ਪਾਣੀ ਤੋਂ ਪਹਿਲਾਂ ਜਿਹੜੀ ਮੈਂਗਨੀਜ਼ ਸਲਫੇਟ ਅਤੇ ਨਾਲ ਆਪਾਂ ਜਿਹੜੀ ਯੂਰੀਆ ਕਿਲੋ ਡੇਢ ਕਿਲੋ ਪਾ ਕੇ ਅਤੇ ਉਹਦੀ ਸਪਰੇਅ ਕਰ ਦੇਣੀ ਹੈ ਡੇਢ ਦੋ ਸੌ ਲੀਟਰ ਪਾਣੀ 'ਚ। ਪਾਣੀ ਲਾਉਣ ਤੋਂ ਬਾਅਦ ਫਿਰ ਆਪਾਂ ਜ਼ਿੰਕ ਸਲਫੇਟ ਇੱਕੀ ਪਰਸੈਂਟ ਇੱਕ ਕਿਲੋ, ਨਾਲ ਅੱਧਾ ਕਿਲੋ ਕਲੀ ਦਾ ਪਾਣੀ, ਕਿਲੋ ਮੈਂਗਨੀਜ਼ ਅਤੇ ਨਾਲ ਜਿਹੜਾ ਹੈਗਾ ਆਪਾਂ ਕਿਲੋ ਡੇਢ ਕਿਲੋ ਯੂਰੀਆ ਪਾ ਕੇ ਦੋ ਸੌ ਲੀਟਰ ਪਾਣੀ 'ਚ ਉਹਦੀ ਸਪਰੇਅ ਕਰਨੀ ਆ। ਦੋ ਸਪਰੇਆਂ ਆਪਾਂ ਉਹ ਕਰ ਦੇਣੀਆਂ, ਸ਼ਾਨਦਾਰ ਝਾੜ ਆਊਗਾ, ਕੋਈ ਕਿਸੇ ਕਿਸਮ ਦਾ ਵਾਧੂ ਪ੍ਰੋਡਕਟ ਪਾਉਣ ਦੀ ਤੁਹਾਨੂੰ ਲੋੜ ਨਹੀਂ ਪਊਗੀ। ਪਰ ਕੋਰ ਭਿਉਣ ਤੋਂ ਪਹਿਲਾਂ, ਕੋਰ ਲਾਉਣ ਤੋਂ ਪਹਿਲਾਂ, ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਕਣਕ ਦੀ ਫਸਲ ਦੇ ਵਿੱਚ ਮੈਂਗਨੀਜ਼ ਸਲਫੇਟ ਦੀ ਸਪਰੇਅ ਕਿਸਾਨ ਵੀਰੋ ਲਾ ਲਾਜ਼ਮੀ ਕਰੋ। ਸਸਤਾ ਸੌਦਾ, ਆਪਣੇ ਝਾੜ ਦਾ ਇਜ਼ਾਫਾ ਹੋਊਗਾ, ਫਸਲ ਦਬੂਗੀ ਨਹੀਂ ਅਤੇ ਜਿਹੜਾ ਹੈਗਾ ਸਟਰੈਸ ਤੋਂ ਫਸਲ ਬਚੂਗੀ, ਦੌਗੀਆਂ ਜਿਹੜੀਆਂ ਹੈਗੀਆਂ ਸੜਨ ਤੋਂ ਬਚਣਗੀਆਂ, ਦੌਗੀਆਂ ਦੇ ਵਿੱਚ ਬੂਟੇ ਮੱਚਣਗੇ ਨਹੀਂ, ਦੌਗੀਆਂ ਆਪਣੀਆਂ ਖਤਮ ਨਹੀਂ ਹੋਣਗੀਆਂ, ਕਣਕ ਦੀ ਫਸਲ ਆ ਜਿਹੜੀ ਇੱਕ ਸਾਰ ਵਾਧਾ ਕਰਦਾ ਕਰਦੀ ਰਹੂਗੀ ਅਤੇ ਜਿਹੜਾ ਹੈਗਾ ਝਾੜ ਦੇ ਵਿੱਚ ਇਜ਼ਾਫਾ ਲਾਜ਼ਮੀ ਮਿਲੂਗਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ।